ਕੀ ਨਾਮ ਹੈ?
ਜਸਵੀਰ ਸਿੰਘ। ਮੈਂ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਗੁਰਦੁਆਰਾ ਰੋੜੀ ਸਾਹਿਬ ਚਹਿਲ ਵਿਖੇ ਸੇਵਾ ਕਰ ਰਿਹਾ ਸੀ 21 ਸਾਲ ਤੋਂ ਜੀ। ਕੱਲ੍ਹ ਪ੍ਰਬੰਧਕ ਕਮੇਟੀ ਨੇ ਤੇ ਪਿੰਡਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਮੈਨੂੰ, ਗੁਰੂ ਘਰ ਦੀਆਂ ਕਮੇਟੀਆਂ ਨੇ ਸਨਮਾਨਿਤ ਕਰਕੇ ਭੇਜਿਆ। ਮੈਂ amritsar ਨਿਵਾਸ ਕਰਨ ਵਾਸਤੇ ਜਾ ਰਿਹਾ ਸੀ, ਆਪਣਾ ਨਿੱਜੀ ਸਮਾਨ ਲੈ ਕੇ ਜਾ ਰਿਹਾ ਸੀਗਾ ਤੇ ਆਪਣਾ ਇੱਥੇ ਆਪਣੇ ਦਰਿਆ ਦੇ ਕੋਲ, ਸਤਲੁਜ ਦਰਿਆ ਤੇ ਇੱਥੇ ਆ ਕੇ ਜਦੋਂ ਅਸੀਂ ਪੁਲ ਪਾਸ ਕਰਨ ਲੱਗੇ ਤਾਂ ਪੁਲਿਸ ਵਾਲਿਆਂ ਨੇ ਸਾਡੀ ਜਿਹੜੀ ਗੱਡੀ ਉਹਨੂੰ ਪਿੱਛੇ ਡੰਡੇ ਮਾਰ ਕੇ ਭੇਜਿਆ, ਪਿੱਛੇ ਬੈਕ ਕਰੋ, ਬੈਕ ਕਰੋ, ਅੱਗੇ ਨਹੀਂ ਜਾਣੀ। 200 ਰੁਪਈਆ ਵੀ ਲੈ ਲਿਆ ਸਾਡੇ ਤੋਂ ਤੇ ਦੂਜਾ ਬੰਦਾ ਆ ਕੇ ਗਾਲਾਂ ਵੀ ਕੱਢੀਆਂ, ਬੁਰਾ ਭਲਾ ਵੀ ਬੋਲਿਆ ਉਹਨੇ। ਬੋਲ ਕੇ ਫਿਰ ਗੱਡੀ ਸਾਡੀ ਬੈਕ ਲਵਾਈ ਡਰਾਈਵਰ ਨੂੰ ਕਹਿ ਕੇ। ਡਰਾਈਵਰ ਡਰ ਗਿਆ। ਬੈਕ ਕਰਦੇ ਕਰਦਿਆਂ ਆਹ ਸੜਕ ਦੀ ਜਿਹੜੀ ਹਾਲਤ ਹੈ, ਉਹ ਖੱਡ ਦੇ ਵਿੱਚ ਗੱਡੀ ਡਿੱਗੀ, ਗੱਡੀ ਸਾਡੀ ਪਲਟ ਗਈ। ਵਿੱਚ ਗੁਰਬਾਣੀ ਦੀਆਂ ਪੋਥੀਆਂ ਵੀ ਸੀਗੀਆਂ, ਜੋ ਮੈਂ ਕਥਾ ਵੀ ਉੱਥੇ ਕਰਦਾ ਸੀ, ਉਹ ਮੇਰੀਆਂ ਪੋਥੀਆਂ ਨਿੱਜੀ ਸੀਗੀਆਂ, ਉਹ ਵੀ ਬੈੱਡ ਦੇ ਨਾਲ ਥੱਲੇ ਡਿੱਗੀਆਂ, ਕਰੀਬ 20 ਫੁੱਟ ਥੱਲੇ। ਤੇ ਬਾਕੀ ਜਾਨੀ ਨੁਕਸਾਨ ਤੋਂ ਕੋਈ ਸੱਟ ਫੇਟ ਤੋਂ ਬਚਾਅ ਹੋ ਗਿਆ ਤੇ ਸਮਾਨ ਮੇਰਾ ਜਿਹੜਾ ਸੀ ਉਹ ਬਹੁਤ ਨੁਕਸਾਨਿਆ ਗਿਆ ਜੀ। ਮੇਰਾ ਕਰੀਬ 1 ਲੱਖ ਦਾ ਨੁਕਸਾਨ ਹੋ ਗਿਆ, ਗੱਡੀ ਦਾ ਕਰੀਬ 60-70 ਹਜ਼ਾਰ ਦਾ ਨੁਕਸਾਨ ਹੋ ਗਿਆ। ਤੇ ਇਹ ਹੋਇਆ ਸਿਰਫ ਪੁਲਿਸ ਦੀ ਨਲਾਇਕੀ ਕਰਕੇ ਆ ਜੀ। ਮੈਂ ਸੱਚਾਈ ਨਾਲ ਬੋਲਦਾ, ਕਿਉਂਕਿ ਜੇ ਸਾਨੂੰ ਪੁਲ ਤੋਂ ਅੱਗੇ ਲੰਘ ਲੈਣ ਦਿੰਦੇ, 200 ਰੁਪਏ ਲਿਆ ਸੀ, 500 ਲੈ ਲੈਂਦੇ, ਸਾਨੂੰ ਅੱਗੇ ਲੰਘ ਲੈਂਦੇ, ਪਰ ਉੱਥੋਂ ਸਾਨੂੰ 200 ਰੁਪਇਆ ਲੈ ਕੇ ਵੀ ਵਾਪਸ ਕੀਤਾ, ਬੈਕ ਲਿਆਂਦਾ ਵੀ ਪਿੱਛੇ ਚਲੋ, ਪਿੱਛੇ ਚਲੋ, ਗੱਡੀ ਕਰੋ, ਗੱਡੀ ਸਾਡੀ ਤਾਂ ਪਲਟੀ ਹੈ। ਉਹ ਸਾਰਾ ਦੋਸ਼ ਇਹਦਾ ਪ੍ਰਸ਼ਾਸਨ ਦਾ, ਪੁਲਿਸ ਦਾ ਜੀ।
ਕੀ ਨਾਮ ਹੈ ਜੀ?
ਪ੍ਰੇਮ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਪਿੰਡ?
ਭਾਰਤੋਂ ਦੇ, ਪਿੰਡ ਸੌਲੀ ਹੈ ਜੀ।
ਕਿੱਥੋਂ ਕਿੱਧਰ ਨੂੰ ਜਾ ਰਹੇ ਸੀ, ਕੀ ਗੱਲਬਾਤ ਹੋਈ?
ਮੈਂ ਚਹਿਲ ਪਿੰਡ ਤੋਂ ਆ ਜੀ, amritsar ਜਾਣਾ ਜੀ।
ਅੱਛਾ ਜੀ, ਕੀ ਗੱਲਬਾਤ ਹੋਈ?
ਗੱਲਬਾਤ ਮੈਂ ਗੱਡੀ ਲੈ ਜਾ ਰਿਹਾ, ਗੱਡੀ ਨਾਲ ਲਾ ਦੇ ਪੁਲ ਤੇ। ਫਿਰ ਨਿਕਲ ਗਈ, ਉਹ ਕਹਿੰਦੇ ਸਾਈਡ ਤੇ ਪਿੱਛੇ ਕਰ ਇਹਨੂੰ ਗੱਡੀ, ਤੂੰ ਲੈ ਕੇ ਕਿਉਂ ਆਇਆ, ਪਿੱਛੇ ਚੱਲ। ਮੈਂ ਮੁੰਡਾ ਬੁੱਢਾ ਖੜਾ ਨਾਲ ਦਾ, ਕਹਿੰਦਾ ਵੀ ਪੁੱਛ ਲਈ ਕੀ ਕਹਿੰਦੇ, ਵੀ ਕੀ ਪਤਾ ਮੰਨੇ ਜਾਣ। ਉਹ ਕਹਿੰਦਾ 200 ਰੁਪਇਆ ਦੇ ਨੂੰ ਹੁਣੇ ਭਜਾ ਦਿੰਦੇ ਆਪਾਂ। ਉਹ ਕਹਿੰਦਾ ਤੂੰ ਗੱਡੀ ਪਿੱਛੇ ਮੋੜ, ਤੇਰਾ ਹੱਲ ਤੇਰਾ ਕੋਈ ਡੰਡਾ ਪਰੇਡਾ ਨਹੀਂ, ਕਹਿੰਦਾ ਪਿੱਛੇ ਕੋਲ ਗੱਡੀ। ਕੋਈ ਡੰਡੇ ਹੀ ਮਾਰੇ ਬੁੱਢੇ ਤੇ, ਉਹ ਬੁੜਾ ਫਿਰ ਡਰਦਾ ਮਾਰਾ ਭਜਾ ਲੰਘ ਗਿਆ ਰਾਤ।
ਤੇ ਪੈਸੇ ਵੀ ਲੈਣੇ ਨੇ ਤੁਹਾਡੇ ਤੋਂ?
200 ਰੁਪਇਆ ਲਿਆ।
ਅੱਛਾ ਜੀ, ਗੱਡੀ ਲੰਘਣ ਕਿਉਂ ਨਹੀਂ ਦੇ ਰਹੇ, ਕੀ ਕਹਿੰਦੇ?
ਉਹ ਕਹਿੰਦੇ ਤੁਸੀਂ ਆਏ ਕੀ ਕਰਨ ਇੱਧਰ ਹੋ? ਮੈਂ ਰਸਤਾ ਹੈਗਾ ਤਾਂ ਹੀ ਆਇਆ ਇੱਧਰ। ਪੁੱਛ ਕੇ ਮੈਂ ਆਇਆ ਪਹਿਲਾਂ ਸਮਰਾਲੇ ਤੋਂ, ਮੈਂ ਰਸਤਾ ਚੱਲਦਾ, ਕਹਿੰਦਾ ਵੀ ਚੱਲਦਾ। ਕਹਿੰਦੇ ਖੜੇ ਬਹੁਤ, ਮੈਂ ਕਿਹਾ ਰਸਤਾ ਹੈਗਾ, ਕਿਆ ਸਾਈਡ ਤੋਂ ਕਰਕੇ ਲੰਘਾ ਦਿੰਦੇ।
ਵਿੱਚ ਮਹਾਰਾਜ ਦੀ ਪੋਥੀਆਂ ਸੀਗੀਆਂ, ਉਹਨਾਂ ਨੂੰ ਬਚਾ ਲਿਆ ਕਿ ਕਿੰਨਾ ਕੁ ਸੀ, ਕੀ ਪਲਟਿਆ ਜਦੋਂ ਟਰੱਕ, ਕਿੰਨਾ ਕੁ ਗਿਆ ਥੱਲੇ ਸਮਾਨ?
ਹਾਂਜੀ ਹਾਂਜੀ। ਸਮਾਨ ਤਾਂ ਖਾਸਾ ਗਿਆ ਜੀ, ਪੂਰੀ ਗੱਡੀ ਹੋ ਗਈ ਥੱਲੇ।
ਮਹਾਰਾਜ ਦੀ ਪੋਥੀਆਂ ਸੀਗੀਆਂ ਤੇ ਉਹਨਾਂ ਨੂੰ ਕਾਰ ਦੇ ਨਾਲ ਚੱਕ ਲਿਆ ਗਿਆ ਥੱਲੇ ਜਾਂ ਕਿੱਦਾਂ ਕੀ ਕੀਤਾ ਗਿਆ?
ਹਾਂਜੀ ਹਾਂ, ਥੱਲੇ ਗਿਆ ਜੀ। ਉਹ ਚੱਕਿਆ ਜੀ, ਹੁਣ ਹੌਲੀ ਹੌਲੀ ਕਢਾ ਰਹੇ ਨਾਲ।
ਬਾਕੀ ਸਮਾਨ ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਮੇਰਾ ਨੁਕਸਾਨ ਹੈ ਬਾਬਾ ਜੀ ਦਾ 1.5 ਲੱਖ ਦਾ ਨੁਕਸਾਨ ਹੈ, 30-35 ਹਜ਼ਾਰ ਦਾ ਮੇਰਾ ਜੀ।
ਤੇ ਜੀ ਮੈਂ ਐਸਆਈ ਮੰਗਾ ਸਿੰਘ ਨਾਮ ਮੇਰਾ ਜੀ।
ਰਾਤ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜਾ ਕਿ ਟਿੱਪਰ ਨੂੰ ਬੈਕ ਕੀਤਾ ਗਿਆ, ਜਿਹਦੇ ਵਿੱਚ ਮਹਾਰਾਜ ਦੇ ਸਰੂਪ ਦੀ ਪੋਥੀਆਂ ਸੀਗੀਆਂ। ਕੀ ਕਹੋਗੇ ਜੀ, ਨਾਲੇ ਉਹਨਾਂ ਤੋਂ ਪੈਸੇ ਦੀ ਮੰਗ ਕੀਤੀ?
ਇਹ ਸਰ ਜੀ, ਅਸਲ ਵਿੱਚ ਮੈਂ ਅੱਜ ਸਵੇਰੇ ਡਿਊਟੀ ਤੇ ਆਇਆ, ਜੋ ਰਾਤ ਦੀ ਘਟਨਾ ਹੋਈ ਮੈਨੂੰ ਇੱਥੇ ਆ ਕੇ ਪਤਾ ਲੱਗਾ ਸਵੇਰੇ। ਉਹਨਾਂ ਨੇ ਦੱਸਿਆ ਬਾਕੀ ਬਹੁਤ ਮਾੜੀ ਗੱਲ ਤੇ ਉਹਨੇ ਮੰਦਭਾਗੀ ਹੈ ਗੱਲ ਇਹ, ਜੋ ਕਿਸੇ ਦੇ ਨੁਕਸਾਨ ਚ ਕਰਾਇਆ ਇਹਨੇ।
ਤੁਹਾਨੂੰ ਉਹਨਾਂ ਨੇ ਮਸਲਾ ਕੀ ਦੱਸਿਆ ਵੀ ਟਰੱਕ ਪਲਟਿਆ ਕਿਵੇਂ ਆ? ਤੁਹਾਨੂੰ ਵੀ ਤਾਂ ਕੋਈ ਜਾਣਕਾਰੀ ਦਿੱਤੀ ਹੋਣੀ ਹੈ।
ਇਹ ਸਰ ਜੀ ਉਹਦਾ ਕੋਈ ਹੋਮਗਾਰਡ ਦਾ ਜਵਾਨ ਹੈ ਪਰਲੇ ਪਾਸੇ, ਉਸਨੇ ਉਹ ਟਰਾਲੀ ਵਾਲੇ ਕੋਲ 200 ਰੁਪਈਆ ਲਿਆ।
ਹਾਂਜੀ, ਅੱਛਾ ਜੀ।
ਲਿਆ।
ਫਿਰ ਹਾਂਜੀ, ਲੈ ਕੇ ਵੀ ਉਹਨਾਂ ਨੇ ਗਲਤ ਸਲੂਕ ਕੀਤਾ ਉਹਨੇ।
ਠੀਕ ਹੈ।
ਮੈਂ ਗਲਤੀ ਕੀਤਾ ਉਸਨੇ।
ਟਰੱਕ ਲੰਘਣ ਦੋਗੇ ਜੀ ਹੁਣ ਜਾਂ ਨਹੀਂ?
ਨਹੀਂ ਸਰ ਜੀ, ਭਰੇ ਟਰੱਕ ਨਹੀਂ ਅਸੀਂ ਲੰਘਣ
ਘਰ ਦਾ ਸਮਾਨ ਹੈ ਜੀ ਘਰੇਲੂ, ਉਹ ਕਿਹੜਾ ਵਜਨ ਬਹੁਤ ਜ਼ਿਆਦਾ ਜੀ।
ਨਹੀਂ, ਉਹ ਜੋ ਘਰੇਲੂ ਪਰਿਵਾਰਕ ਵਾਲਾ ਹੋਊਗਾ, ਉਹਨੂੰ ਸਰ ਅਸੀਂ ਨਹੀਂ ਰੋਕਾਂਗੇ। ਉਹ ਘਰ ਪਰਿਵਾਰ ਇਹ ਸਰ ਜੀ ਉਸ ਇਨਸਾਨ ਨੇ ਗਲਤ ਕੀਤਾ ਜਿਸ ਨੇ ਵੀ ਕੀਤਾ, ਪਰ ਅਸੀਂ ਤਾਂ ਚਾਹੁੰਦੇ ਪਰਿਵਾਰਕ ਜੋ ਉਹਦੇ ਨਾਲ ਜਾਣਾ ਆਉਣਾ ਇਕੱਠੇ ਆ, ਇਹ ਅਸੀਂ ਉਹਨਾਂ ਨੂੰ ਥੋੜ੍ਹੀ ਰੋਕਾਂਗੇ।
ਉਹ ਘਰੇਲੂ ਸਮਾਨ ਦਾ ਹੀ
ਰਾਤੀ ਕੌਣ ਮੁਲਾਜ਼ਮ ਸੀਗਾ ਉਹ?
ਇਹ ਸਰ ਜੀ ਉਹ ਹੋਮਗਾਰਡ ਦਾ ਪਰਲੇ ਪਾਸੇ।
ਕਿਆ ਨਾਮ ਹੈ?
ਨਾਮ ਕੀ ਹੈ ਉਹਦਾ?
ਮੈਂ ਨਾਂ ਸਰ ਪੂਰਾ ਨਹੀਂ ਗਾ, ਮੈਂ ਨਾਂ ਤੁਹਾਨੂੰ ਦੱਸ ਦਵਾਂ, ਉਹ ਹੋਮਗਾਰਡ ਵਾਲੇ ਆ, ਅਸੀਂ ਇੱਧਰ ਹੀ ਰਹਿੰਦੇ, ਡਿਊਟੀ ਸਾਡੀ।
ਡਿਊਟੀਆਂ ਤੁਹਾਡੇ ਵੱਲੋਂ ਹੀ ਲਾਈਆਂ ਜਾਂਦੀਆਂ ਉੱਧਰ ਵੀ?
ਨਹੀਂ ਨਹੀਂ ਸਰ, ਅਸੀਂ ਨਹੀਂ।
ਹਾਂਜੀ।
ਇਹਦੇ ਹੋਮਗਾਰਡ ਵਾਲੇ ਇਹਨਾਂ ਦੇ ਇੰਚਾਰਜ ਲਾਉਂਦੇ ਆ।
ਜਿਹੜੇ ਉੱਧਰ ਪੁਲਿਸ ਮੁਲਾਜ਼ਮ ਨੇ, ਪਿਛਲੀ ਵਾਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜਿਹੜੇ ਇੱਧਰੋਂ ਟਿੱਪਰ ਟਰਾਲੇ ਭਰੇ ਹੋਏ ਆ ਜਾਂਦੇ ਆ, ਉਹ ਕਹਿੰਦੇ ਸਾਨੂੰ ਫਿਰ ਉੱਧਰੋਂ ਲੰਘਾਣੇ ਪੈਂਦੇ ਆ।
ਨਹੀਂ ਸਰ, ਇਸ ਤਰ੍ਹਾਂ ਨਹੀਂ।
ਜਿਹੜੇ ਕਹਿੰਦੇ ਉੱਧਰੋਂ ਆ ਜਾਂਦੇ, ਇੱਧਰੋਂ ਤੁਹਾਨੂੰ ਲੰਘਾਣੇ ਪੈਂਦੇ ਆ।
ਦੇਖੋ ਜੀ, ਪਹਿਲਾਂ ਜੇ ਕੋਈ ਹੁਣ ਜਾਣਕਾਰ ਦਾ ਪਹਿਲਾਂ ਅਫਸਰਾਂ ਦਾ ਕੋਈ ਹੁਕਮ ਹੋਵੇ, ਤੇ ਫਿਰ ਉਹਨੂੰ ਤਾਂ ਭੇਜਣਾ, ਅਸੀਂ ਭੇਜਣਾ ਪੈਣਾ ਸਾਨੂੰ।
ਹਾਂਜੀ, ਅੱਛਾ, ਅਫਸਰਾਂ ਦੇ ਹੁਕਮ ਦੇ ਨਾਲ ਤੁਸੀਂ ਕਰਦੇ?
ਹਾਂਜੀ, ਕੋਈ ਨਾ ਕੋਈ ਹੁਕਮ ਦਿੰਦਾ ਜੀ।
ਨਹੀਂ, ਰੇਤੇ ਦੇ ਟਿੱਪਰ ਵੀ ਲੰਘਦੇ ਰਾਤ ਨੂੰ ਇੱਥੋਂ?
ਸਰ, ਮੇਰੀ ਡਿਊਟੀ 'ਚ ਤਾਂ ਨਹੀਂ ਨਿਕਲੇ।
ਡੇਲੀ ਲੰਘਦੇ ਆ ਜੀ, ਦਿਨ 'ਚ ਵੀ ਲੰਘਦੇ ਆ।
ਸਰ, ਜਿਹੜੇ ਮਾਛੀਵਾੜਾ ਸਾਹਿਬ ਸਾਡੇ ਕੋਲ ਪਹੁੰਚਦੇ ਨੇ, ਚਾਹੇ ਰੇਤੇ ਦੇ ਟਿੱਪਰ ਨੇ, ਚਾਹੇ ਭਾਰੀ ਵਾਹਨ ਨੇ, ਉਹ ਪੁਲ ਤੋੜ ਕੇ ਲੰਘਦੇ ਨੇ ਜਾਂ ਮਤਲਬ ਫਿਰ ਉਹ ਕਿਹੜੇ ਤਰੀਕੇ ਲੰਘਦੇ ਨੇ?
ਕਿੱਧਰੋਂ ਜੀ ਤੂੰ?
ਇਸੇ ਰਸਤੇ
ਇਸੇ ਰਸਤੇ ਤੇ ਹੀ ਲੰਘਦੇ ਆ।
ਨਹੀਂ, ਅੱਜ ਸਰ ਸਵੇਰ ਦਾ ਤਾਂ ਕੋਈ ਨਹੀਂ ਗਿਆ ਤੂੰ। ਆਹ ਸਾਡੀ ਸਵੇਰ ਦੀ ਡਿਊਟੀ ਲੱਗੀ ਜਾਂਦੀ ਹੈ। ਔਰ ਤੁਸੀਂ ਉੱਧਰ ਦੇਖੋ, ਲਾਈਨਾਂ ਲੱਗੀਆਂ ਪਰਲੇ ਸਾਈਡ ਤੇ।
ਦੇਖੋ ਜੀ, ਇਹ ਤਾਂ ਜਦੋਂ ਮੀਡੀਆ ਆ ਜਾਂਦਾ ਜੀ, ਉਦੋਂ ਲਾਈਨਾਂ ਲੱਗ ਜਾਂਦੀਆਂ ਨੇ ਜੀ ਇਹ।
ਬਾਕੀ ਵਾਪਸ ਵੀ ਮੋੜੇ ਆ
ਬਾਅਦ ਦੇ ਵਿੱਚ ਫਿਰ ਕੱਲੀ ਕੱਲੀ ਗੱਡੀ ਨਿਕਲ ਜਾਂਦੀ।
ਸਾਨੂੰ ਸਰ ਤੁਹਾਡਾ ਤੁਸੀਂ
ਚਲੋ, ਹੁਣ ਦੀ ਜਾਣਕਾਰੀ ਦਿਓ ਜੀ, ਹੁਣ ਜਿਹੜੇ ਇਹ ਟਿੱਪਰ ਬੰਦ ਆ ਜਾਂ ਚੱਲ ਰਹੇ ਨੇ?
ਫਿਰ ਤਾਂ ਬੰਦ ਹੈ ਜੀ ਸਰ।
ਕਿੰਨੀ ਦੇਰ ਲਈ?
ਇਹ ਤੋਂ ਜ਼ਿਆਦਾ ਖਰਾਬ ਹੋ ਗਿਆ ਪ੍ਰੋਬਲਮ, ਉਹਦੇ ਕਰਕੇ ਤਾਂ ਕੀਤਾ ਬੰਦ।
ਹਾਂਜੀ। ਨਹੀਂ, ਕਿੰਨੇ ਘੰਟੇ ਲਈ ਬੰਦ ਆ?
ਇਹ ਸਰ ਟਾਈਮ ਤਾਂ ਕੋਈ ਮਿਲਿਆ ਨਹੀਂ, ਜਦੋਂ ਅਫਸਰ ਹੁਕਮ ਹੋਣਗੇ ਤੇ ਭੇਜ ਦਾਂਗੇ।
ਘੰਟਿਆਂ ਲਈ ਬੰਦ ਆ ਜਾਂ ਦਿਨਾਂ ਲਈ ਬੰਦ ਆ?
ਨਹੀਂ ਨਹੀਂ ਨਹੀਂ, ਇਹ ਤਾਂ ਸਰ ਸਵੇਰ ਦੇ ਆਈ ਤਾਂ ਤੇ ਇਹ ਤਾਂ ਰੁਕੇ ਆ।
ਠੀਕ ਹੈ।